ਨਮਸਕਾਰ। ਅੱਜ ਦਾ ਮੇਰਾ ਇੱਕ ਸਵਾਲ ਆ ਤੁਹਾਨੂੰ ਸਾਰਿਆਂ ਨੂੰ ਕਿ ਕਦੀ ਜੇ ਤੁਸੀਂ ਆਪਣੀ ਬਲੱਡ ਪ੍ਰੈਸ਼ਰ ਨਾਪ ਲਓ ਜਾਂ ਤੁਸੀਂ ਆਪਣੀ ਸ਼ੂਗਰ ਨਾਪ ਲਓ ਜਾਂ ਸ਼ੂਗਰ ਦੀ ਬਿਮਾਰੀ ਦਾ ਪੱਤਾ ਲੈ ਲਓ ਜਾਂ ਬਲੱਡ ਪ੍ਰੈਸ਼ਰ ਦੀ ਬਿਮਾਰੀ ਦੀ ਦਵਾਈ ਖਾ ਲਓ, ਤੇ ਕੀ ਇਹ ਸਾਰੀ ਚੀਜ਼ਾਂ ਕਰਨ ਨਾਲ ਤੁਹਾਡੀ ਸ਼ੂਗਰ ਜਾਂ ਤੁਹਾਡਾ ਬਲੱਡ ਪ੍ਰੈਸ਼ਰ ਠੀਕ ਹੋ ਜਾਏਗਾ? ਮੰਨੋ ਮੇਰੀ ਗੱਲ, ਇਹ ਚਾਰਾਂ ਚੀਜ਼ਾਂ ਕਰਨ ਨਾਲ ਤੁਹਾਡਾ ਕੁਝ ਵੀ ਠੀਕ ਨਹੀਂ ਹੋਣਾ। ਨਾ ਤੁਹਾਡਾ ਬਲੱਡ ਪ੍ਰੈਸ਼ਰ ਠੀਕ ਹੋਏਗਾ, ਨਾ ਤੁਹਾਡੀ ਸ਼ੂਗਰ ਠੀਕ ਹੋਏਗੀ। ਹਾਂ, ਇਹ ਜ਼ਰੂਰ ਹੈ, ਜਿਸ ਦਿਨ ਤੁਸੀਂ ਦਵਾਈ ਖਾਓਗੇ ਉਸ ਦਿਨ ਤੁਸੀਂ ਥੋੜ੍ਹੇ ਠੀਕ ਰਹੋਗੇ, ਪਰ ਅੰਦਰੋਂ ਹੀ ਅੰਦਰ ਤੁਹਾਡੀ ਸ਼ੂਗਰ ਵੀ ਵੱਧਦੀ ਜਾਏਗੀ ਔਰ ਤੁਹਾਡਾ ਬਲੱਡ ਪ੍ਰੈਸ਼ਰ ਵੱਧਦਾ ਜਾਏਗਾ। ਕਦੋਂ ਤੱਕ? ਜਦੋਂ ਤੱਕ ਤੁਸੀਂ ਉਹਦੀ ਜੜ੍ਹ ਜਿਹੜੀ ਹੈ ਨਾ, ਉਹਨੂੰ ਨਹੀਂ ਵੱਢੋਗੇ। ਕਈ ਵਜ੍ਹਾ ਹੋ ਸਕਦੀਆਂ, ਪਰ ਸਭ ਤੋਂ ਵੱਡੀ ਵਜ੍ਹਾ ਜਿਹੜੀ ਇਹਦੀ ਹੈ, ਉਹ ਇਹ ਹੈ ਕਿ ਤੁਹਾਡਾ ਵਜ਼ਨ ਜ਼ਿਆਦਾ ਹੈ। ਮੰਨ ਲਓ ਤੁਹਾਡਾ ਵਜ਼ਨ 50 ਕਿਲੋ ਹੋਣਾ ਚਾਹੀਦਾ, ਤੁਹਾਡਾ ਵਜ਼ਨ 70 ਹੈ, 80 ਹੈ। ਜਦੋਂ ਤੱਕ ਤੁਹਾਡਾ ਵਜ਼ਨ ਘੱਟ ਨਹੀਂ ਜਾਏਗਾ, ਬਿਲਕੁਲ ਐਨ ਟਿਕਾਣੇ ਲਾਈਨ 'ਚ ਆ ਨਹੀਂ ਜਾਏਗਾ, ਉਦੋਂ ਤੱਕ ਇਹ ਚੀਜ਼ਾਂ ਨਹੀਂ ਠੀਕ ਹੋਣੀਆਂ। ਹਾਂ, ਇਹਦੇ ਇਲਾਵਾ ਵੀ ਤੁਹਾਨੂੰ ਕੋਈ ਕੁਛ ਕਰਨਾ ਪੈਣਾ, ਪਰ ਤੁਹਾਡਾ ਵਜ਼ਨ ਜਿਹੜਾ ਨਾ, ਉਹ ਵਿੱਚ ਰੇਂਜ ਦੇ ਵਿੱਚ ਆਉਣਾ ਚਾਹੀਦਾ। ਜਿੱਦਾਂ ਹੁਣ ਮੈਂ ਆ, ਮੇਰਾ ਵਜ਼ਨ ਇਸ ਸਮੇਂ 84 ਕਿਲੋ ਹੈ, ਪਰ ਮੇਰਾ ਵਜ਼ਨ ਹੋਣਾ ਚਾਹੀਦਾ 68 ਕਿਲੋ, ਤੇ ਹਾਲੇ ਵੀ ਮੈਂ ਮਤਲਬ 16 ਕਿਲੋ ਜ਼ਿਆਦਾ ਹੈ। ਹਾਲੇ ਕਿ ਮੈਂ 96 ਕਿਲੋ ਤੋਂ ਘਟਾ ਕੇ 84 ਕਿਲੋ ਦੇ ਕਰੀਬ ਆ ਗਿਆ ਦਾ। ਮੈਨੂੰ ਹਾਲੇ ਵੀ ਵਜ਼ਨ ਕਾਫੀ ਜਿਹਾ ਘਟਾਉਣਾ। ਜੇ ਮੈਂ ਨਹੀਂ ਘਟਾਵਾਂਗਾ, ਮੈਂ ਇਹ ਦੋਨਾਂ ਬਿਮਾਰੀਆਂ ਦਾ ਸ਼ਿਕਾਰ ਹੋਣ ਦਾ ਪੂਰਾ ਮੈਨੂੰ ਸੰਭਾਵਨਾ ਮੇਰੀ। ਹਾਲੇ ਮੈਨੂੰ ਨਹੀਂ ਹੈ, ਪਰ ਕਈ ਬੰਦੇ ਨੂੰ ਮੈਂ ਦੇਖਿਆ ਆਪਣੇ ਪਿੰਡ 'ਚ, ਜਵਾਨ ਵੀ ਹੈਗੇ ਨੇ 30-35 ਸਾਲ ਦੇ, ਜਨਾਨੀਆਂ, ਬੰਦੇ, ਵਜ਼ਨ ਬਹੁਤ ਜ਼ਿਆਦਾ ਹੈ, ਸ਼ੂਗਰ ਹੈ ਤੇ ਬਲੱਡ ਪ੍ਰੈਸ਼ਰ ਹੈ, ਤੇ ਖਾਲੀ ਸੋਚਦੇ ਕਿ ਜੇ ਨਾਪ ਲਾਂਗੇ ਤੇ ਠੀਕ ਹੋ ਜਾਏਗਾ। ਇਹਦੇ ਨਾਲ ਨਹੀਂ ਠੀਕ ਹੋਣਾ। ਕਰਨਾ ਕੀ ਹੈ? ਮੇਰੇ ਨਾਲ ਜੁੜੋ, ਮੈਂ ਤੁਹਾਨੂੰ ਕੱਲ੍ਹ ਦੱਸਾਂਗਾ। ਮੈਂ ਇੱਕ ਪੂਰਾ ਪ੍ਰੋਗਰਾਮ ਬਣਾਉਣ ਲੱਗਾ ਇੱਕ ਮਹੀਨੇ ਦਾ, ਜਿਨ ਵਿੱਚ ਸ਼ਾਮਲ ਹੋਣਾ ਉਹ ਹੋ ਜੇ ਤੇ ਦੇਖੋ ਫਿਰ ਤੁਹਾਨੂੰ ਕਿੱਦਾਂ ਮਜ਼ਾ ਆਉਂਦਾ।